ਪੰਜਾਬ ਦੇ ਕੈਬਨਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਨਗਰ ਨਿਗਮ ਪੰਚਾਇਤ ਦਿੜਵਾ ਦੇ ਸਾਰੇ 13 ਵਾੜਾ ਦੇ ਜੇਤੂ ਮੈਂਬਰਾਂ ਨੂੰ ਵਧਾਈ ਦਿੱਤੀ ਤੇ ਉਹਨਾਂ ਨੂੰ ਪੂਰੀ ਇਮਾਨਦਾਰੀ ਤੇ ਦ੍ਰਿੜਤਾ ਨਾਲ ਕੰਮ ਕਰਨ ਦੀ ਸਰਪੱਖੀ ਵਿਕਾਸ ਨੂੰ ਯਕੀਨੀ ਬਣਾਉਣ ਦਾ ਸੱਦਾ ਦਿੱਤਾ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਵੀ ਗੱਲਬਾਤ ਕੀਤੀ ਆ ਉਹ ਸੁਣਦੇ ਆ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਵੇ ਦੇਖਦੇ ਹੋ ਅੱਜ ਜਿਹੜਾ ਹੈਗਾ ਸਰਟੀਫਿਕੇਟ ਦਿੱਤੇ ਗਏ ਨੇ ਜਿਨ੍ਹਾਂ ਨੇ ਮਿਨੀ ਪਾਰਲੀਮੈਂਟ ਦੇ ਜਿਹੜੇ ਨਵੇਂ ਐਮਸੀ ਚੁੜੇ ਗਏ ਨੇ ਅੱਜ ਨਗਰ ਪੰਚਾਇਤ ਡੜਬਾ ਦੇ ਜਿਹੜੇ 13 ਐਮਸੀ ਚੁਣੇ ਗਏ ਸੀ ਸਾਰੇ 13 ਦੇ 13 ਐਮਸੀ ਸਹਿਬਾਨ ਨੂੰ ਅੱਜ ਸਰਟੀਫਿਕੇਟ ਜਿਹੜੇ ਤਕਸੀਮ ਕੀਤੇ ਗਏ ਨੇਗੇ ਅੱਜ ਤੋਂ ਬਾਅਦ ਉਹ ਐਮਸੀ ਜਿਹੜੇ ਬਣ ਚੁੱਕੇ ਨੇਗੇ ਨੋਟੀਫਿਕੇਸ਼ਨ ਬਕਾਇਦਾ ਸਰਕਾਰ ਵੱਲੋਂ ਬੜੀ ਜਲਦੀ ਜਾਰੀ ਹੋ ਜਾ ਲਗਾ ਔਰ ਸਾਰੇ ਐਮਸੀ ਸਹਿਬਾਨ ਨੂੰ ਬਹੁਤ-ਬਹੁਤ ਮੇਰੇ ਵੱਲੋਂ ਮੁਬਾਰਕਾਂ ਔਰ ਸਾਰਿਆਂ ਨੂੰ ਇੱਕੋ ਗੱਲ ਕਹੀ ਆ ਕਿ ਸਾਰੇ ਜਣੇ ਈਮਾਨਦਾਰੀ ਨਾਲ ਕੰਮ ਕਰੋ ਪੈਸੇ ਸਰਕਾਰ ਨੂੰ ਅਸੀਂ ਦੇਣੇ ਦੇਗੇ ਤੁਸੀਂ ਥੱਲੇ ਉਹਨਾਂ ਦੀ ਐਗਜ਼ੀਕਿਊਸ਼ਨ ਕਰਨੀ ਆ ਥੱਲੇ ਉਹਨਾਂ ਪੈਸਿਆਂ ਨੂੰ ਲਾਗੂ ਕਰਨਾਗਾ ਔਰ ਸਾਰੇ ਜਣੇ ਕੰਮ ਨੂੰ ਜਿਹੜਾ ਹੈਗਾ ਪਹਿਲ ਦੇ ਕੇ ਪਾਰਦਰਸ਼ੀ ਦੇ ਨਾਲ ਈਮਾਨਦਾਰੀ ਨਾਲ ਕੰਮ ਕਰੋ ਬੱਤੂ ਸਾਹਿਬ ਪਹਿਲਾਂ ਦੇਖਿਆ ਜਾਂਦਾ ਸੀ ਜਦੋਂ ਪਹਿਲਾਂ ਇਲੈਕਸ਼ਨ ਹੁੰਦੀ ਸੀ ਆ ਔਰ 13 ਵਾਰਡ ਨੇ ਕਦੇ ਵੀ ਐਮਸੀ ਇਕੱਠੇ ਨਹੀਂ ਹੋਏ ਬੇਸ਼ੱਕ ਕੋਈ ਵੀ ਧੜਾ ਸੀਗਾ ਪਰ ਪਹਿਲੀ ਵਾਰ ਹੋਇਆ ਜੀ ਚਾਹੇ ਉਹ ਆਜ਼ਾਦ ਜਿੱਤੇ ਕੋਈ ਚਾਹੇ ਭਾਜਪਾ ਦਾ ਚਾਹੇ ਆਮ ਆਦੀ ਪਾਰਟੀ ਇੱਕੋ ਪੰਚ ਤੇ ਇਕੱਠੇ ਹੋਏ ਨੇ ਅੱਜ ਦੇਖੋ ਬੈਸਵੰਦਾ ਇਹ ਤੁਹਾਡੀ ਨੇਕ ਨੀਤੀ ਆ ਇਮਾਨਦਾਰੀ ਆ ਔਰ ਸਾਡੀ ਇਮਾਨਦਾਰੀ ਦੇ ਨਾਲ ਸਾਰੇ ਡਟ ਕੇ ਖੜੇ ਨੇ ਪਹਿਲੀ ਵਾਰ ਹੋਇਆ ਕਿ ਕਦੇ ਕਿਸੇ ਇੱਕ ਬਾੜ ਦੇ ਵਿੱਚ ਵੀ ਕੋਈ ਹਿੰਸਾ ਨਹੀਂ ਹੋਈ ਕੋਈ ਲੜਾਈ ਝਗੜਾ ਨਹੀਂ ਹੋਇਆ ਕੋਈ ਤਕਰਾਰ ਨਹੀਂ ਹੋਇਆ ਹੈਗਾ ਸਾਰਿਆਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਆਪਸੀ ਭਾਈਚਾਰਾ ਕਾਇਮ ਰੱਖ ਕੇ ਇਲੈਕਸ਼ਨ ਲੜੀ ਹੈਗੀ ਬੇਸ਼ੱਕ ਇੱਕ ਪਾਰਟੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਕੁਝ ਉਹ ਲੋਕ ਅਪਰਾਧੀ ਕਿਸਮ ਦੇ ਲੋਕ ਖੜੇ ਕੀਤੇ ਗਏ ਸੀਗੇ ਜਿਨ੍ਹਾਂ ਦਾ ਪਸ਼ੋਕੜ ਮਸਾਂ ਬਿੰਦਾ ਨਸ਼ੇ ਵੇਚਣ ਵਾਲਾ ਸੀ ਨਸ਼ੇ ਦੇ ਉਹ ਤਸਕਰ ਸੀਗੇ ਉਹ ਖੜੇ ਕੀਤੇ ਗਏ ਸੀ ਪਰ ਲੇਕਿਨ ਢੜਵੇਂ ਤੇ ਲੋਕਾਂ ਨੇ ਉਹਨਾਂ ਨੂੰ ਨਕਾਰਤਾ ਇਥੋਂ ਪਤਾ ਲੱਗਦਾਗਾ ਕਿ ਇਮਾਨਦਾਰ ਲੋਕਾਂ ਨੂੰ ਸਾਫ ਸਫੀ ਦੇ ਲੋਕਾਂ ਨੂੰ ਲੋਕ ਚੜੇ ਦੇਗੇ ਉਹ ਤਰਜੀਹ ਦਿੰਦੇ ਦੇਗੇ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਜੀ ਰਾਜਾ ਬੜਿੰਗ ਉਹ ਅੱਜ ਖੰਨੇ ਪਹੁੰਚੇ ਨੇ ਤੇ ਇਲਜ਼ਾਮ ਵੀ ਲਗਾ ਰਹੇ ਨੇ ਪਾਰਟੀ ਤੇ ਕਹਿੰਦੇ ਕਿ ਆਮ ਆਦੀ ਪਾਰਟੀ ਦੇ ਬਹੁਤ ਸਾਰੇਾਂ ਦੇ ਵਿੱਚ ਜਿਹੜਾ ਇਹ ਸਿੱਕ ਘਟਨਾਵਾਂ ਨੂੰ ਇਲਜ਼ਾਮ ਦਿੱਤਾ ਜੀ ਮੈਂ ਰਾਜਾ ਬੜਿੰਗ ਜੀ ਨੂੰ ਕਹੂੰਗਾ ਕਿ ਆ ਕੇ ਆਪਣੇ ਵਰਕਰਾਂ ਤੋਂ ਪੁੱਛ ਦੜਬੇ ਚ ਕਿ ਕਦੇ ਕਿਸੇ ਨਾਲ ਕੋਈ ਤੱਕਾ ਹੋਇਆ ਪਿਛਦੀਆਂ ਪੰਚਾਇਤ ਇਲੈਕਸ਼ਨਾਂ ਮਿਊਸਪਲ ਕਮੇਟੀ ਦੀਆਂ ਇਲੈਕਸ਼ਨਾਂ ਕਦੇ ਕਿਸੇ ਦੇ ਨੂੰ ਕੋਈ ਤਕਰਾਰ ਤੱਕ ਵੀ ਹੋਇਆ ਹੋਵੇ ਆ ਕੇ ਇੱਥੇ ਪੁੱਛਣ ਬਲਕੇ ਉਹਨਾਂ ਨੇ ਤਾਂ ਮਹਾਰਾਜਾ ਬਣਕੀ ਜੀ ਨੂੰ ਪੁੱਛਣਾ ਚਾਹੁੰਦਾ ਸੀਗਾ ਕਿ ਤੁਹਾਡੀ ਕੀ ਮਜਬੂਰੀ ਆ ਕਿ ਤੁਸੀਂ ਦੜਬੇ ਦੇ ਅੰਦਰ ਨਸ਼ਾ ਤਸਕਰਾਂ ਨੂੰ ਪਹਿਲ ਦਿੱਤੀ ਕਿ ਤੁਸੀਂ ਉਹਨਾਂ ਲੋਕਾਂ ਨੂੰ ਟਿਕਟਾ ਦਿੱਤੀਆਂ ਜਿਨ੍ਹਾਂ ਦੇ ਪਰਿਵਾਰ ਦੇ ਉੱਤੇ 10-10 15-15 ਕੇਸ ਚੱਲਦੇ ਨੇਗੇ ਸੋ ਜਵਾਬ ਤਾਂ ਉਹਨਾਂ ਨੂੰ ਦੇਣਾ ਚਾਹੀਦਾ ਪੰਜਾਬ ਦੇ ਅੰਦਰ ਮੈਂ ਸਮਝਦਾ ਰਾਜਾ ਬਣਕੀ ਦੀ ਗਵਾਈ ਚ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਾ ਤਸਕਰਾ ਦਾ ਸਾਥ ਦੇ ਰਹੀ ਹੈ ਸੰਗਰਸਪੁਰ ਦੇ ਵਿੱਚ ਕਿਹਾ ਜਾ ਰਿਹਾ ਜੀ ਬਹੁਤ ਸਾਰੇ ਟੱਕ ਪਾਟ ਜੜੀ ਗਿਆ ਉਮੀਦਵਾਰ ਜਿੱਤੇ ਹੈਗੇ ਨੇ ਆ ਦੇਖੋ ਉੱਥੇ ਕਾਫੀ ਉਮੀਦਵਾਰ ਜਿਹੜੇ ਨੇ ਆਮ ਆਦਮੀ ਪਾਰਟੀ ਜਿੱਤੇ ਨੇ ਪਰ ਲੇਕਿਨ ਬਹੁਤ ਸਾਰੇ ਉਮੀਦਵਾਰ ਉਹ ਜਿੱਤੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸਹਿਯੋਗ ਰੱਖਦੇ ਨੇ ਆਜ਼ਾਦ ਮੈਂਬਰ ਜਿੱਤੇ ਨੇ ਉਹ ਸਾਰੇ ਬੜੀ ਜਲਦੀ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਗਏ ਸਰ ਸ਼ਹਿਰ ਦਾ ਵਿਕਾਸ ਕਿਵੇਂ ਦੇਖੋ ਸਰ ਸ਼ੁਰੂ ਕਰਨ ਵਾਸਤੇ ਕਹਿੰਦਾ ਜੀ ਐਮਸੀ ਸਾਹਿਬਾਨ ਨੂੰ ਸਾਰੇ ਐਮਸੀ ਸਾਹਿਬਾਨ ਨੂੰ ਡਿਊਟੀ ਲਈ ਜਾ ਕਿ ਸ਼ਹਿਰ ਦਾ ਵਿਕਾਸ ਕਰੋ ਪਹਿਲਾਂ ਹੀ ਬਹੁਤ ਸਾਰੇ ਪੈਸੇ ਜਿਹੜੇ ਲੱਗ ਚੁੱਕੇ ਨੇ ਆਪਾਂ ਜਿਸ ਕੰਪਲੈਕਸ ਦੇ ਅੰਦਰ ਖੜੇ ਆ ਤੁਸੀਂ ਦੇਖੋ ਕਿ 9 ਏਕੜ ਦੇ ਅੰਦਰ ਇਹ ਕੰਪਲੈਕਸ ਜਿਹੜਾ ਉਹ ਬਣਿਆਗਾ ਇਹ ਬਹੁਤ ਹੀ ਵਧੀਆ ਕੰਪਲੈਕਸ ਆ ਇਸੇ ਤਰ੍ਹਾਂ ਥੋੜੇ ਦਿਨਾਂ ਬਾਅਦ ਆਪਾਂ ਸਾਹਮਣੇ ਸਪੋਰਟਸ ਇੰਡੋਰ ਸਟੇਡੀਅਮ ਦਾ ਵੀ ਨੀ ਪਤਾ ਰੱਖਣਾਗਾ ਔਰ ਉਸ ਤੋਂ ਪਹਿਲਾਂ ਨਾਲ ਹੀ ਉਸੇ ਦਿਨ ਮੈਂ ਸਮਝਵਾਂਗਾ ਸਾਡਾ ਜਿਹੜਾ ਕੰਪਲੈਕਸ ਹੈਗਾ ਜਿਹੜਾ ਜਿੱਥੇ ਵਿਆਹ ਸ਼ਾਦੀਆਂ ਹੋਇਆ ਕਰਨਗੀਆਂ ਉਸ ਕੰਪਲੈਕਸ ਦਾ ਵੀ ਨੀ ਪਤਾ ਰੱਖਣਾਗਾ ਸੋ ਵਿਕਾਸ ਦੇ ਕੰਮ ਤਾਂ ਪਿਛਲੇ 2.5-3 ਸਾਲਾਂ ਤੋਂ ਲਗਾਤਾਰ ਜਾਰੀ ਨੇ ਜੀ ਅਹ ਦੇਖੋ ਭਾਰਤੀ ਜਨਤਾ ਪਾਰਟੀ ਉਹ ਜਮਾਤ ਆ ਜਿਹੜੀ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੂੰ ਨਫ਼ਰਤ ਕਰਦੀ ਆ ਔਰ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਬਹੁਤ ਮਾੜੇ ਸ਼ਬਦਾਂ ਦਾ ਪ੍ਰਯੋਗ ਬਾਬਾ ਸਾਹਿਬ ਭੀਮrao ਅੰਬੇਡਕਰ ਲਈ ਕੀਤਾ ਮੈਂ ਉਹ ਦਿੰਦਾ ਕਰਦਾਗਾ ਸੋ ਬਿਲਕੁਲ ਆਮ ਆਦਮੀ ਪਾਰਟੀ ਮੰਗ ਕਰਦੀ ਆ ਕਿ ਅਮਿਤ ਸ਼ਾਹ ਜੀ ਨੂੰ ਤੁਰੰਤ ਦੇਸ਼ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਇਹ ਸਾਰੀਆਂ ਗੱਲਾਂ ਸ਼ੋਅ ਕਰਦੀਆਂ ਰਹੀਆਂ ਕਿ ਦੇਸ਼ ਦਾ ਸੰਵਿਧਾਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਅੰਦਰ ਖਤਰੇ ਵਿੱਚ ਆ ਪਰ ਲੇਕਿਨ ਅਸੀਂ ਲੋਕ ਬਾਬਾ ਸਾਹਿਬ ਇਮਰਾਂ ਬੇੜਕਰ ਜੀ ਦੀ ਸੋਚ ਦੇ ਨਾਲ ਖੜੇ ਆਂ ਔਰ ਸਵਿਧਾਨ ਨੂੰ ਬਚਾ ਕੇ ਰੱਖਾਂਗੇ। ਇਸ ਸਾਨਾ ਬਾਰੇ ਕਿਸ ਤਰ੍ਹਾਂ ਦੇਖਦੇ ਸਭ ਤੁਸੀਂ ਜਿਹੜਾ ਹੈਗਾ ਲੰਮੇ ਸਮੇਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਬੜੇ ਲੰਬੇ ਅਰਸ਼ੇ ਤੋਂ ਅ ਸੰਘਰਸ਼ ਕਰ ਰਹੇ ਨੇ ਕਿ ਉਹਨਾਂ ਨੇ ਮਰਨ ਮਰਤ ਵੀ ਰੱਖਿਆ ਹੋਇਆਗਾ। ਸੋ ਮੈਂ ਸਮਝਦਾ ਕੇਂਦਰ ਸਰਕਾਰ ਤੁਰੰਤ ਡੱਲੇਵਾਲ ਜੀ ਦੇ ਨਾਲ ਉਹਨਾਂ ਸਾਰੇ ਸਾਥੀਆਂ ਦੇ ਨਾਲ ਗੱਲਬਾਤ ਕਰਕੇ ਇਸ ਮਾਮਲੇ ਦਾ ਹੱਲ ਕਰੇ ਕਿਉਂਕਿ ਭਾਰਤੀ ਜਨਤਾ ਪਾਰਟੀ ਬੜੇ ਲੰਬੇ ਸਮੇਂ ਤੋਂ ਕਿਸਾਨ ਨੂੰ ਨਫ਼ਰਤ ਦੀ ਅੱਖ ਨਾਲ ਦੇਖਦੀ ਆ ਕਿਸਾਨ ਨੂੰ ਦੇ ਨਾਲ ਨਫ਼ਰਤ ਕਰਦੀ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਦੇਸ਼ ਦੇ ਕਿਸਾਨਾਂ ਨੇ ਵੱਡਾ ਸੰਘਰਸ਼ ਵਿੜਿਆ ਸੀ ਔਰ ਕਿਸਾਨ ਜਿਹੜੇ ਉਹ ਕਾਮਯਾਬ ਹੋ ਕੇ ਨਿਕਲੇ ਸੀਗੇ ਇਸੇ ਗੱਲ ਦੀ ਰੰਜਸ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਰੱਖਦੀ ਆ ਸੋ ਮੈਨੂੰ ਸਮਝਦਾ ਰੰਜਸ ਛੱਡ ਕੇ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਆਗੂਆਂ ਨਾਲ ਗੱਲਬਾਤ ਕਰਕੇ ਮਾਮਲੇ ਦਾ ਹੱਲ ਕਰਨਾ ਚਾਹੀਦਾ ਸਰ ਸਿਹਤ ਉਹਨਾਂ ਦੀ ਲਗਾਤਾਰ ਵਿਗੜਦੀ ਜਾ ਰਹੀ ਹੈ ਬਿਲਕੁਲ ਅਸੀਂ ਇਸ ਗੱਲ ਦੀ ਚਿੰਤਾ ਤਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਪੰਜਾਬ ਸਰਕਾਰ ਚਿੰਤਾ ਤਾਂ ਅਸੀਂ ਸਾਰੇ ਚਿੰਤਾ ਤਾਂ ਸਮੱਸਿਆ ਸੰਬੰਧ ਦਾ ਤੁਰੰਤ ਉਹਦਾ ਹੱਲ ਹੋਵੇ ਅਸੀਂ ਉਹਨਾਂ ਨੂੰ ਮੈਡੀਕਲ ਸਹਾਇਤਾ ਜਿਹੜੀ ਆ ਉਹ ਲਗਾਤਾਰ ਦੇ ਰਹਾਂਗੇ ਸੋ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਆਪਣਾ ਆੜਿਆਲ ਰਵਈਆ ਛੱਡ ਕੇ ਤੁਰੰਤ ਗੱਲਬਾਤ ਰਹੀ ਮਸਲਾ ਹੱਲ ਕਰੇ